ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਕਾਫੀ ਸਾਰੇ ਕੈਂਡੀਡੇਟ ਦੇ ਡਾਊਟ ਆਏ ਆ, ਜਿਨ੍ਹਾਂ ਨੂੰ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਫਿਲਹਾਲ ਮੇਨਲੀ ਇਹ ਵੀਡੀਓ ਰਹਿਣ ਵਾਲੀ ਹੈ ਤੁਹਾਡੇ E T T ਤੇਈ ਸੌ ਚੌਂਹਠ ਦੇ ਮੇਨ ਮੁੱਦੇ ਤੇ। ਜੇਕਰ B.Ed in ਹੁੰਦੀ ਹੈ ਤਾਂ ਮੈਰਿਟ ਜੋ ਹੈ ਉਹ ਕਿੰਨੀ ਉੱਪਰ ਚਲੀ ਜਾਏਗੀ। ਮੇਨਲੀ ਆਪਾਂ ਇਹ ਪੁਆਇੰਟ ਜੋ ਹੈ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਔਰ ਬਾਕੀ ਜੋ ਤੁਹਾਡੇ ਹੋਰ ਰੈਲੀਵੈਂਟ ਡਾਊਟ ਸੀ, ਉਹ ਮੈਂ ਇਸ ਵੀਡੀਓ ਦੇ ਵਿੱਚ ਕਵਰ ਕਰ ਦਾਂਗਾ। ਉਸ ਤੋਂ ਪਹਿਲਾਂ ਅਗਰ ਤੁਸੀਂ ਵੀ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲੈਣਾ, ਤਾਂ ਕਿ ਜਦੋਂ ਵੀ E T T ਤੇਈ ਸੌ ਚੌਂਹਠ ਰਿਗਾਰਡਿੰਗ ਕੋਈ ਅਪਡੇਟ ਆਏ ਤਾਂ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸਭ ਤੋਂ ਪਹਿਲਾਂ ਕਿਉਂਕਿ B.Ed ਨੇ ਜੋ ਕੇਸ ਲਾਏ ਆ, ਉਹਨਾਂ ਕੇਸਾਂ ਦੇ ਉੱਪਰ ਗੱਲ ਕਰਨੀ ਜ਼ਰੂਰੀ ਹੈ। E T T ਤੇਈ ਸੌ ਚੌਂਹਠ ਦੇ ਕੇਸਿਸ ਦੇ ਉੱਪਰ ਗੱਲ ਕਰਦੇ ਹਾਂ। ਜਿਵੇਂ ਕਿ ਇੱਕ ਕੇਸ ਦੀ ਹੀਅਰਿੰਗ ਹੋਈ ਹੈ ਅਠਾਰਾਂ ਛੇ ਦੋ ਹਜ਼ਾਰ ਚੌਵੀ ਨੂੰ। ਇਹ ਕੇਸ ਐਨ ਆਈ ਓ ਐਸ ਵੱਲੋਂ ਸੀ ਔਰ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਜੋ ਹੈ ਉਹ ਅਲਾਓ ਕੀਤਾ ਜਾਏ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਹੀਅਰਿੰਗ ਹੋਈ ਹੈ, ਜੋ B.Ed ਵਾਲਾ ਕੇਸ ਸੀ। ਦੋਵਾਂ ਕੇਸਾਂ ਦੀ ਜੋ ਡੇਟ ਹੈ ਉਹ ਇੱਕ ਸੱਤ ਦੋ ਹਜ਼ਾਰ ਚੌਵੀ ਜੋ ਹੈ ਉਹ ਪੈ ਚੁੱਕੀ ਹੈ। ਹੁਣ ਇਹ ਕੇਸ ਦਾ ਜੋ ਅਸਰ ਹੈ ਉਹ E T T ਤੇਈ ਸੌ ਚੌਂਹਠ ਭਰਤੀ 'ਤੇ ਕਿੰਨਾ ਦਿਖੇਗਾ, ਜੇਕਰ ਦਿਖਦਾ ਹੈ ਤਾਂ, ਠੀਕ ਹੈ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਨੱਬੇ ਪਰਸੈਂਟ ਚਾਂਸ ਨੇ ਕਿ ਇਹ ਭਰਤੀ ਜੋ ਹੈ ਨਿਰੋਲ E T T ਹੋਏਗੀ ਔਰ ਦਸ ਪਰਸੈਂਟ ਚਾਂਸ ਨੇ ਕਿ ਇਸ ਭਰਤੀ ਦੇ ਵਿੱਚ B.Ed in ਕੀਤੀ ਜਾ ਸਕਦੀ ਹੈ, ਠੀਕ ਹੈ। ਸੋ B.Ed in ਕਰਨ ਦੇ ਜੋ ਦਸ ਪਰਸੈਂਟ ਚਾਂਸ ਨੇ, ਉਹਨਾਂ ਦਸ ਪਰਸੈਂਟਾਂ ਦੇ ਉੱਪਰ ਹੀ ਇਹ ਵੀਡੀਓ ਬਣਾਈ ਜਾ ਰਹੀ ਹੈ। ਹੁਣ ਕੁਝ ਕੈਂਡੀਡੇਟ ਇਹ ਵੀਡੀਓ ਦੇਖਣਗੇ ਔਰ ਬਾਅਦ 'ਚ ਬੋਲਣਗੇ ਕਿ ਤੁਸੀਂ ਤਾਂ ਕਦੇ ਕਿਹਾ ਹੀ ਨਹੀਂ। ਉਹ ਪੁਰਾਣੀ ਵੀਡੀਓ ਜਾ ਕੇ ਦੇਖ ਸਕਦੇ ਆ, ਉਸ ਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਸ ਪਰਸੈਂਟ ਜੋ ਹੈ ਉਹ ਇਨ ਹੋਣ ਦੇ ਚਾਂਸ ਨੇ, ਠੀਕ ਹੈ, ਕਿਉਂਕਿ ਹਾਈ ਕੋਰਟ ਨੇ ਫੈਸਲਾ ਜੋ ਹੈ ਉਹ ਫੈਕਟ ਦੇ ਬੇਸ 'ਤੇ ਦੇਣਾ ਹੁੰਦਾ, ਨਾ ਕਿ ਤੁਹਾਡੀਆਂ ਗੱਲਾਂ ਦੇ ਉੱਪਰ, ਠੀਕ ਹੈ। ਸੋ ਉਹਨਾਂ ਫੈਕਟ ਦੇ ਬੇਸ ਦੇ ਉੱਪਰ ਹੀ ਜੋ ਹੈ ਵਕੀਲ ਜੋ ਹੈ ਆਪਣੀ ਗੱਲਬਾਤ, ਆਪਣੇ ਪੱਖ ਰੱਖਦੇ ਆ। ਜੇ ਵਕੀਲ ਕੀਤਾ ਹੋਇਆ ਹਾਈ ਕੋਰਟ ਨੇ ਔਰ ਜੇਕਰ ਤੁਹਾਨੂੰ ਲੱਗਦਾ ਹੀ ਹੈ ਇੰਨਾ ਕਿ ਸੁਪਰੀਮ ਕੋਰਟ ਦੇ ਫੈਸਲੇ ਦੇ ਅਨੁਸਾਰ ਹੀ ਫੈਸਲਾ ਆਉਣਾ ਹੈ, ਫਿਰ E T T union ਨੂੰ ਸੀਨੀਅਰ ਵਕੀਲ ਜਾਂ ਹੋਰ ਐਡਵੋਕੇਟ ਭੇਜਣ ਦੀ ਲੋੜ ਹੀ ਨਹੀਂ। ਫਿਰ ਤਾਂ ਡਾਇਰੈਕਟ ਜੋ ਹੈ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੋਇਆ, ਉਸ ਨੂੰ ਹੀ ਹਾਈ ਕੋਰਟ ਦੇ ਵਿੱਚ ਰੱਖ ਦਿੱਤਾ ਜਾਏਗਾ। ਲੇਕਿਨ ਇੱਦਾਂ ਨਹੀਂ ਹੁੰਦਾ ਜਿਵੇਂ ਤੁਸੀਂ ਗੱਲਾਂ ਕਰਦੇ ਹੋ। ਗੱਲਾਂ ਕਰਨ ਨਾਲ ਚੀਜ਼ਾਂ ਆਸਾਨ ਨਹੀਂ ਹੁੰਦੀਆਂ। ਜੋ ਕੋਰਟ ਹੈ, ਕੋਰਟ ਨੇ ਫੈਸਲਾ ਦੇਣਾ ਹੁੰਦਾ ਫੈਕਟ ਦੇ ਬੇਸ 'ਤੇ ਕਿ ਉਸ ਦੇ ਸਾਹਮਣੇ ਤੱਥ ਕੀ ਰੱਖੇ ਗਏ ਆ, ਠੀਕ ਹੈ। ਸੋ ਥੋੜ੍ਹੀ ਜਿਹੀ ਗੱਲ ਕੌੜੀ ਲੱਗੇਗੀ, ਸਹਿਣ ਕਰ ਲਿਓ, ਕਿਉਂਕਿ ਤੁਸੀਂ ਕਮੈਂਟ ਬਾਕਸ ਦੇ ਵਿੱਚ ਬਹੁਤ ਕੁਝ ਕਰਦੇ ਹੋ, ਉਸ ਦਾ ਜਵਾਬ ਹੈ, ਠੀਕ ਹੈ। ਸੋ ਬੇਸਿਕਲੀ ਹੁਣ ਆਪਾਂ ਜੋ ਗੱਲ ਕਰਦੇ ਹਾਂ ਮੇਨਲੀ, ਜੇਕਰ B.Ed in ਹੁੰਦੀ ਹੈ ਤਾਂ B.Ed in ਹੁੰਦੀ ਹੈ ਤਾਂ B.Ed ਔਰ ਐਨ ਆਈ ਓ ਐਸ ਵਾਲੇ ਜੋ ਕੈਂਡੀਡੇਟ ਨੇ, ਉਹ ਨੀਅਰ ਅਬਾਊਟ ਸੱਤ ਸੌ ਤੋਂ ਲੈ ਕੇ ਅੱਠ ਸੌ ਕੈਂਡੀਡੇਟ ਨੇ, ਜੋ ਕਿ ਤੇਈ ਸੌ ਚੌਂਹਠ ਭਰਤੀ ਦਾ ਕਰੀਬ ਕਰੀਬ ਤੇਤੀ ਪਰਸੈਂਟ ਹਿੱਸਾ ਜੋ ਹੈ ਬਣਦਾ ਹੈ, ਜੇਕਰ ਆਪਾਂ ਅੱਠ ਸੌ ਲੈ ਕੇ ਚੱਲੀਏ ਤਾਂ, ਠੀਕ ਹੈ। ਤੇਤੀ ਪਰਸੈਂਟ ਸੀਟਾਂ ਜੋ ਹੈ ਉਹ B.Ed ਕੋਲ ਚਲੀਆਂ ਜਾਣਗੀਆਂ, ਜੇਕਰ B.Ed in ਹੁੰਦੀ ਹੈ ਤਾਂ, ਠੀਕ ਹੈ। ਸੋ ਤੁਸੀਂ ਇਹ ਸੋਚ ਲਓ ਕਿ ਤੇਈ ਸੌ ਚੌਂਹਠ ਦੇ ਵਿੱਚੋਂ ਜੇਕਰ ਤੇਤੀ ਪਰਸੈਂਟ ਸੀਟਾਂ B.Ed ਕੋਲ ਜਾਂਦੀਆਂ, ਤਾਂ ਇਹ ਮੈਰਿਟ ਘੱਟੋ ਘੱਟ ਵੀ ਪੰਜ ਛੇ ਨੰਬਰ ਦਾ ਫਰਕ ਪਾਏਗੀ, ਠੀਕ ਹੈ। ਪੰਜ ਛੇ ਨੰਬਰ ਜੋ ਹੈ ਹਰੇਕ ਕੈਟਾਗਰੀ ਦੇ ਵਿੱਚੋਂ ਮੈਰਿਟ ਜੋ ਹੈ ਉਹ ਅਪ ਹੋ ਜਾਏਗੀ, ਠੀਕ ਹੈ, ਜੇਕਰ B.Ed in ਹੁੰਦੀ ਹੈ ਤਾਂ। ਬਾਕੀ ETT ਯੂਨੀਅਨ ਦੇ ਵੱਲੋਂ ਅੱਜ ਜੋ ਹੈ ਵੀਡੀਓ ਅਪਲੋਡ ਕੀਤੀ ਗਈ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਐਚ ਐਸ ਸੈਣੀ ਤਾਂ ਪਹਿਲਾਂ ਹੀ ਕੀਤਾ ਹੋਇਆ ਹੈ ਐਡਵੋਕੇਟ, ਔਰ ਇਸ ਤੋਂ ਇਲਾਵਾ ETT ਕਾਡਰ ਦੀ ਇਹ ਜੋ ਹੈ ਗੁਜ਼ਾਰਿਸ਼ ਹੈ ETT ਯੂਨੀਅਨ ਨੂੰ, ਜੋ ਤੇਈ ਸੌ ਚੌਂਹਠ ਹੈ, ਕਿ ਇੱਕ ਸੀਨੀਅਰ ਐਡਵੋਕੇਟ ਜੋ ਹੈ ਉਹ ਇਸ ਕੇਸ ਨੂੰ ਡਿਫੈਂਡ ਕਰਨ ਲਈ ਖੜ੍ਹਾ ਕੀਤਾ ਜਾਏ ਜੋ B.Ed ਵਾਲਾ ਹੈ, ਕਿਉਂਕਿ ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਜੋ B S T C versus B.Ed ਵਾਲਾ ਮਾਮਲਾ ਸੀ, ਉਸ ਦੇ ਵਿੱਚ ਜੋ ਮੀਨਾਕਸ਼ੀ ਅਰੋੜਾ ਜੀ ਐਡਵੋਕੇਟ ਸੀ, ਉਹਨਾਂ ਨੇ B B S T C ਦਾ ਪੱਖ ਬਹੁਤ ਵਧੀਆ ਨਾ ਤਰੀਕੇ ਨਾਲ ਕੀ ਹੈ ਡਿਫੈਂਡ ਕੀਤਾ। ਸੋ ETT ਤੇਈ ਸੌ ਚੌਂਹਠ ਯੂਨੀਅਨ ਦੇ ਵੱਲੋਂ ਵੀ ਅੱਜ ਅਪੀਲ ਕੀਤੀ ਗਈ ਹੈ ਕਿ ਜੇਕਰ ਕਾਡਰ ਚਾਹੁੰਦਾ ਹੈ ਕਿ ਨਿਰੋਲ ETT ਭਰਤੀ ਹੋਏ, ਤਾਂ ਉਹਨਾਂ ਨੂੰ ਵੀ ਜੋ ਹੈ ਕੋਰਟ ਦੇ ਵਿੱਚ ਮੀਨਾਕਸ਼ੀ ਅਰੋੜਾ ਨੂੰ ਖੜ੍ਹਾ ਕਰਨਾ ਪਏਗਾ ਆਪਣੇ ਕੇਸ ਨੂੰ ਡਿਫੈਂਡ ਕਰਨ ਲਈ। ਸੋ ਇਸ ਤੋਂ ਇਲਾਵਾ ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜੇਕਰ B.Ed in ਹੁੰਦੀ ਹੈ, ਹਰੇਕ ਕੈਟਾਗਰੀ ਦੀ ਪੰਜ ਤੋਂ ਲੈ ਕੇ ਛੇ ਨੰਬਰ ਕੱਟ ਆਫ ਜੋ ਹੈ ਉਹ ਅਪ ਜਾਏਗੀ, ਠੀਕ ਹੈ। ਔਰ ਦੂਸਰਾ ਜੋ ਤੁਹਾਡਾ ਡਾਊਟ ਹੈ ਡੀਵੀ ਨੂੰ ਲੈ ਕੇ, ਡੀਵੀ ਲਈ ਇੱਕ ਫਾਈਲ ਜੋ ਹੈ ਤੁਸੀਂ ਉੱਥੇ ਲੈ ਕੇ ਜਾਣੀ ਹੁੰਦੀ ਹੈ ਔਰ ਨਾਲ ਆਪਣੇ ਓਰੀਜਨਲ ਡਾਕੂਮੈਂਟ ਸਾਰੇ, ਠੀਕ ਹੈ। ਅਗਰ ਤੁਹਾਡਾ ਕੈਟਾਗਰੀ ਦਾ ਸਰਟੀਫਿਕੇਟ ਹੈ ਤਾਂ ਜਿੰਨੇ ਵੀ ਕੈਟਾਗਰੀ ਦੇ ਸਰਟੀਫਿਕੇਟ ਤੁਸੀਂ ਬਣਾਏ ਆ, ਚਾਹੇ ਉਹ ਪੁਰਾਣੇ ਹੋਣ ਚਾਹੇ ਉਹ ਨਵੇਂ ਹੋਣ, ਉਹ ਸਾਰੇ ਕੀ ਹੈ ਨਾਲ ਲੈ ਕੇ ਜਾਣੇ ਆ, ਇਹਨਾਂ ਦੀ ਫੋਟੋਕਾਪੀਜ਼ ਵੀ, ਠੀਕ ਹੈ। ਬਾਕੀ ਪੜਤਾਲ ਫਾਰਮ ਕਿਵੇਂ ਭਰਨਾ ਉਸ ਨੂੰ ਲੈ ਕੇ ਇੱਕ ਇੱਕ ਪੁਆਇੰਟ ਕਿ ਹਰੇਕ ਖਾਨੇ ਦੇ ਵਿੱਚ ਕੀ ਹੋਣਾ, ਉਹ ਵੀਡੀਓ ਪਹਿਲਾਂ ਹੀ ਅਪਲੋਡ ਕਰ ਦਿੱਤੀ ਜਾ ਚੁੱਕੀ ਹੈ। ਔਰ Scrutiny ਲਈ ਕਿਹੜੇ ਡਾਕੂਮੈਂਟ ਚਾਹੀਦੇ ਆ, ਉਹ ਵੀ ਇੱਕ ਵੀਡੀਓ ਅਪਲੋਡ ਕਰ ਦਿੱਤੀ ਗਈ ਹੈ। ਉਸ ਦੇ ਲਿੰਕ ਤੁਹਾਨੂੰ ਦੋਨਾਂ ਦੇ ਲਿੰਕ ਵੀਡੀਓ ਦੇ ਕਮੈ ਜੋ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ, ਤੁਸੀਂ ਉੱਥੋਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਕਿੰਨੇ ਕੈਂਡੀਡੇਟ ਹੁਣ ਤੱਕ ਜੋ ਹੈ ਡੀਵੀ, ਜਿਹਨੂੰ ਆਪਾਂ Scrutiny ਵੀ ਕਹਿੰਦੇ ਆ, ਕਰਵਾ ਚੁੱਕੇ ਆ, ਉਹਨਾਂ ਦੀ ਹਰੇਕ ਦਿਨ ਦੀ ਜੋ ਵੀਡੀਓ ਹੈ ਉਹ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਔਨ ਕਰ ਦਿੱਤੀ ਜਾਏਗੀ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਕਿ ਕਿੰਨੇ ਕੈਂਡੀਡੇਟ ਹੁਣ ਤੱਕ ਡੀਵੀ ਕਰਵਾ ਚੁੱਕੇ ਆ। ਇਸ ਤੋਂ ਇਲਾਵਾ ਵਿਭਾਗ ਦੇ ਵੱਲੋਂ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਐਬਸੈਂਟ ਕੈਂਡੀਡੇਟ ਬੁਲਾਏ ਜਾਣਗੇ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਦੀ ਕਾਰਵਾਈ ਇਹੀ ਹੁੰਦੀ ਹੈ ਕਿ ਜੋ ਕੈਂਡੀਡੇਟ ਡੀਵੀ ਲਈ ਐਬਸੈਂਟ ਰਹੇ ਆ, ਉਹਨਾਂ ਨੂੰ ਨਿਯੋਤਾ ਦਿੱਤਾ ਜਾਏਗਾ ਕਿ ਉਹ ਆਪਣੀ ਡੀਵੀ ਜੋ ਹੈ ਕਰਵਾ ਲੈਣ। ਸੋ ਵਿਭਾਗ ਦੇ ਵੱਲੋਂ ਇਸ ਨੂੰ ਲੈ ਕੇ ਕੱਲ੍ਹ ਹੀ ਲੈਟਰ ਜੋ ਹੈ ਉਹ ਜਾਰੀ ਕਰ ਦਿੱਤਾ ਗਿਆ, ਜਿਸ ਦੇ ਉੱਪਰ ਵੀਡੀਓ ਕੱਲ੍ਹ ਹੀ ਬਣਾ ਦਿੱਤੀ ਗਈ ਸੀ। ਤੁਹਾਨੂੰ ਟਾਈਮ ਟੂ ਟਾਈਮ ਜੋ ਹੈ ਅਪਡੇਟ ਇਸ ਚੈਨਲ ਤੇ ਮਿਲਦੀ ਰਹਿੰਦੀ ਹੈ E T T ਤੇਈ ਸੌ ਚੌਂਹਠ ਰਿਗਾਰਡਿੰਗ। ਅਗਰ ਤੁਸੀਂ E T T ਉਨਾਹਠ ਚੁਰਾਨਵੇਂ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਵੀ ਇਸ ਉਸ ਨੂੰ ਲੈ ਕੇ ਕੀ ਹੈ, ਟੈਸਟ ਸ਼ੁਰੂ ਹੋ ਜਾਣਗੇ ਇਸ ਚੈਨਲ ਤੇ। ਸੋ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਇਸ ਤੋਂ ਇਲਾਵਾ ਜੋ ਤੁਹਾਡੇ ਡਾਊਟ ਨੇ ਕਿ ਕੱਟ ਆਫ ਕਿੰਨੀ ਜਾਏਗੀ ਅਗਰ B.Ed ਆਊਟ ਹੁੰਦੀ ਹੈ ਤਾਂ, ਠੀਕ ਹੈ, ਕਿੰਨੇ ਕੈਂਡੀਡੇਟ ਹੋਰ ਜੋ ਹੈ ਬੁਲਾਏ ਜਾਣਗੇ ਡੀਵੀ ਲਈ। ਇਸ ਤੋਂ ਇਲਾਵਾ ਅਗਰ ਕੋਈ ਹੋਰ ਡਾਊਟ ਹੈ ਤਾਂ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਜਾਂ ਕਿੰਨੇ ਕੈਂਡੀਡੇਟ ਟੋਟਲ ਬੁਲਾ ਲਏ ਗਏ ਆ, ਇਸ ਨੂੰ ਲੈ ਕੇ, ਤਿੰਨਾਂ ਚੀਜ਼ਾਂ ਨੂੰ ਲੈ ਕੇ ਇੱਕ ਵੀਡੀਓ ਜੋ ਹੈ ਬਣਾ ਦਿੱਤੀ ਜਾਏਗੀ। ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਉਹ ਅਪਲੋਡ ਕਰ ਦਿੱਤੀ ਜਾਏਗੀ। ਤੁਸੀਂ ਉਸ ਨੂੰ ਦੇਖ ਸਕਦੇ ਹੋ ਔਰ ਆਪਣੀ ਜੋ ਹੈ ਉਸ ਅਕੋਰਡਿੰਗ ਤੁਸੀਂ ਅਗਰ E T T ਉਨਾਹਠ ਚੁਰਾਨਵੇਂ ਦਾ ਪੇਪਰ ਭਰਿਆ ਹੋਇਆ ਤਾਂ ਤਿਆਰੀ ਕਰ ਸਕਦੇ ਹੋ। ਵੈਸੇ ਤਾਂ ਜਿਨ੍ਹਾਂ ਨੇ E T T ਉਨਾਹਠ ਚੁਰਾਨਵੇਂ ਦਾ ਪੇਪਰ ਭਰਿਆ ਹੋਇਆ, ਉਹਨਾਂ ਨੂੰ E T T ਉਨਾਹਠ ਚੁਰਾਨਵੇਂ ਦਾ ਪੇਪਰ ਦੇਣਾ ਚਾਹੀਦਾ ਹੈ, ਠੀਕ ਹੈ, ਕਿਉਂਕਿ E T T ਤੇਈ ਸੌ ਚੌਂਹਠ ਭਰਤੀ ਦੇ ਰਿਗਾਰਡਿੰਗ ਅਜੇ ਕੋਈ ਸਪਸ਼ਟਤਾ ਨਹੀਂ ਹੋਈ ਹੈ, ਕਿਉਂਕਿ ਕੇਸ ਵੀ ਲੱਗ ਗਿਆ। ਕੇਸ ਦੇ ਉੱਪਰ ਕੀ ਫੈਸਲਾ ਆਉਂਦਾ, ਉਹ ਕੋਰਟ ਨੇ ਕਰਨਾ ਹੁੰਦਾ ਫੈਸਲਾ, ਠੀਕ ਹੈ। ਉਹ ਆਪਾਂ ਇੱਥੇ ਘਰੇ ਬੈਠੇ ਗੱਲਾਂ ਕਰਕੇ ਨਹੀਂ ਦੱਸ ਸਕਦੇ। ਕੋਰਟ ਦੇ ਸਾਹਮਣੇ ਫੈਕਚੁਅਲ ਬੇਸ 'ਤੇ ਗੱਲ ਹੁੰਦੀ ਹੈ, ਫੈਕਟ ਰੱਖੇ ਜਾਂਦੇ ਆ, ਉਹਨਾਂ ਤੱਥਾਂ ਦੇ ਆਧਾਰ 'ਤੇ ਕੋਰਟ ਫੈਸਲੇ ਕਰਦੀ ਹੈ, ਨਾ ਕਿ ਚੈਟਾਂ ਦੇ ਆਧਾਰ 'ਤੇ, ਠੀਕ ਹੈ। ਸੋ ਇਸ ਲਈ ਮੇਰਾ ਇਹ ਮੰਨਣਾ ਹੈ ਕਿ ਜਿਨ੍ਹਾਂ ਨੇ E T T ਉਨਾਹਠ ਚੁਰਾਨਵੇਂ ਦਾ ਪੇਪਰ ਭਰਿਆ ਹੋਇਆ, ਉਹ ਆਪਣਾ ਪੇਪਰ ਇਹ ਜ਼ਰੂਰ ਦੇਣ, ਠੀਕ ਹੈ। ਔਰ ਇਸ ਤੋਂ ਇਲਾਵਾ ਜੇ E T T ਤੇਈ ਸੌ ਚੌਂਹਠ ਦੇ ਵਿੱਚ ਤੁਹਾਡਾ ਨੰਬਰ ਆਉਂਦਾ ਤਾਂ ਵੈਲ ਐਂਡ ਗੁੱਡ ਹੈ ਉਹ, ਅਦਰਵਾਈਜ਼ ਤੁਹਾਡੇ ਕੋਲ ਦੂਜਾ ਜੋ ਮੌਕਾ ਉਹ E T T ਉਨਾਹਠ ਚੁਰਾਨਵੇਂ ਹੈ, ਠੀਕ ਹੈ। ਹੋਰ ਕੁਝ ਕੈਂਡੀਡੇਟ ਪੁੱਛ ਰਹੇ ਸੀ ਕਿ E T T ਦੀਆਂ ਹੋਰ ਨਵੀਆਂ ਪੋਸਟਾਂ ਕਦੋਂ ਆਉਣਗੀਆਂ। ਇਸ ਨੂੰ ਲੈ ਕੇ ਅਜੇ ਓਥੈਂਟਿਕ ਡਾਟਾ ਨਹੀਂ ਹੈ, ਠੀਕ ਹੈ, ਕਿਉਂਕਿ ਦੋ ਵੱਡੀਆਂ ਭਰਤੀਆਂ ਨੇ, ਤੇਈ ਸੌ ਚੌਂਹਠ ਔਰ ਉਨਾਹਠ ਚੁਰਾਨਵੇਂ, ਠੀਕ ਹੈ। ਕਰੀਬ ਕਰੀਬ ਚੁਰਾਸੀ ਸੌ ਦੇ ਆਸ-ਪਾਸ ਜੋ ਹੈ ਇਹ E T T ਟੀਚਰ ਹੋ ਜਾਣਗੇ ਜਦੋਂ ਲੱਗਣਗੇ। ਉਸ ਤੋਂ ਬਾਅਦ ਹੀ ਕੋਈ ਡਾਟਾ ਨਿਕਲ ਕੇ ਸਾਹਮਣੇ ਆਏਗਾ ਕਿ ਕਿੰਨੇ ਸੀਟ ਜੋ ਹੈ ਉਹ ਖਾਲੀ ਹੈ, ਠੀਕ ਹੈ। ਉਸ ਦੇ ਉੱਪਰ ਕੋਈ ਉਦੋਂ ਵੀਡੀਓ ਬਣਾ ਦਿੱਤੀ ਜਾਏਗੀ ਜਦੋਂ ਕੋਈ ਫੈਕਚੁਅਲ ਡਾਟਾ ਆਏਗਾ ਸਾਡੇ ਕੋਲ। ਇਸ ਤੋਂ ਇਲਾਵਾ ਹੋਰ ਕੋਈ ਜੇ ਡਾਊਟ ਹੈ ਕੱਟ ਆਫ ਨੂੰ ਲੈ ਕੇ, B.Ed ਆਊਟ ਹੁੰਦੀ ਹੈ ਤਾਂ ਕਿੰਨੀ ਕੱਟ ਆਫ ਜਾਏਗੀ, ਕਿੰਨੇ ਕੈਂਡੀਡੇਟ ਡੀਵੀ ਲਈ ਬੁਲਾ ਲਏ ਗਏ ਆ, ਕਿੰਨੇ ਕੈਂਡੀਡੇਟ ਹੋਰ ਬੁਲਾਏ ਜਾਣਗੇ, ਉਹ ਸਾਰੇ ਡਾਊਟ ਤੁਹਾਡੇ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰ ਦਿੱਤੇ ਜਾਣਗੇ। ਸੋ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.